ਖਰੜ ਤੇ ਦੋ ਤਿੰਨ ਕਿਲੋਮੀਟਰ ਅੱਗੇ ਯਾਰ ਪੂਰਾ ਜਾਮ ਲੱਗਿਆ ਹੋਇਆ ਹੈ। ਆ ਆ ਟੈਂਪੂ ਫਸਿਆ ਹੋਇਆ ਹੈ।
ਫਿਰ ਦੋ ਦੋ ਘੰਟੇ ਜੀ ਜਾਮ 'ਚ ਫਸ ਕੇ ਫਿਰ ਕਿਤੇ ਘਰ ਪਹੁੰਚਦੇ ਆ।
ਹੱਥ ਬੰਨ ਕੇ ਦੋ ਘੰਟੇ ਮੋਹਾਲੀ ਤੋਂ ਚੱਲਿਆਂ ਨੂੰ ਹੋ ਗਏ ਇੱਥੇ।
भैया, बहुत बुरा हाल हो रहा है। अभी गाड़ी ना पता नहीं दिखानी पड़ेगी हमें, खराब हुई है क्या हुई है, नीचे टच हो गई है।
ਬੁਰਾ ਹਾਲ ਹੈ ਬਾਈ, ਨਵੀਆਂ ਗੱਡੀਆਂ ਦੇ ਸਾਰੇ ਬੈਂਪਰ ਟੁੱਟ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV. ਇਸ ਸਮੇਂ ਖੜੇ ਹੋਏ ਹਾਂ ਅਸੀਂ ਖਰੜ ਹਲਕੇ ਦੇ ਵਿੱਚ, ਜਿੱਥੇ ਤੁਸੀਂ ਮੇਰੇ ਪਿੱਛੇ ਇੱਕ ਸੜਕ ਚੱਲਦੀ ਦੇਖ ਰਹੇ ਹੋ ਤੇ ਕਾਫੀ ਜਾਮ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਸੋ ਤੁਹਾਨੂੰ ਦੱਸ ਦਈਏ ਕਿ ਇਸ ਸੜਕ ਤੇ, ਹਾਲਾਂਕਿ ਖਰੜ ਥੋੜੀ ਦੂਰ ਪੈਂਦਾ ਇੱਥੋਂ ਦੋ ਤਿੰਨ ਕਿਲੋਮੀਟਰ, ਪਰ ਇੱਥੇ ਭਾਰੀ ਜਾਮ ਔਰ ਖੱਡੇ ਸੜਕਾਂ ਦੇ ਵਿੱਚ ਔਰ ਕਾਫੀ ਜ਼ਿਆਦਾ ਗੱਡੀਆਂ ਫਸੀਆਂ ਹੋਈਆਂ ਨੇ। ਸੋ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਅਤੇ ਕੀ ਕਹਿੰਦੇ ਨੇ ਇਸ ਲੋਕ ਇਸ ਸੜਕ ਬਾਰੇ ਅਤੇ ਜਿਹੜੇ ਵੀ ਆਵਾਜ਼ ਹੈ ਜਿਸ ਤਰ੍ਹਾਂ ਵੀ ਚੱਲ ਰਹੀ ਹੈ ਜਾਮ ਦੇ ਬਾਰੇ। ਸੋ ਕੋਸ਼ਿਸ਼ ਕਰਾਂਗੇ ਆਮ ਪਬਲਿਕ ਦੇ ਨਾਲ ਗੱਲਬਾਤ ਕਰਨ ਦੀ। ਆਓ ਵੀਰੇ, ਕੀ ਕਹਿਣਾ ਚਾਹੋਗੇ, ਇੰਨਾ ਬੁਰਾ ਹਾਲ ਹੈ ਸੜਕ ਦਾ?
ਮੇਰੀ ਗੱਲ ਸੁਣੋ ਜੀ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੜਕ ਉੱਦਾਂ ਹੀ ਬਣਦੀ ਨਹੀਂ ਹੈ ਜੀ, ਠੀਕ ਹੈ ਨਾ ਜੀ। ਸਾ- ਹਰ ਇੱਕ ਸਾਲ ਇਹੀ ਹੁੰਦਾ, ਕੋਈ ਨਿਕਾਸ ਨਹੀਂ। ਇੱਥੇ ਪਾਣੀ ਦਾ ਨਿਕਾਸ ਹੋ ਗਿਆ ਤੇ ਸ- ਸੜਕ ਵੀ ਸਹੀ ਰਹੇਗੀ। ਆਹ ਖੱਡਿਆਂ ਨੂੰ ਪੂਰਨਾ ਚਾਹੀਦਾ। ਕਈ ਗੱਡੀਆਂ ਪਲਟ ਰਹੀਆਂ, ਕੋਈ ਟਰੱਕ ਪਲਟ ਰਿਹਾ, ਠੀਕ ਹੈ ਨਾ ਜੀ। ਇਹ ਆਪਣਾ ਨੂੰ ਪ੍ਰਸ਼ਾਸਨ ਨੂੰ ਆਪ ਚਾਹੀਦਾ ਕਿ ਆ ਕੇ ਦੇਖੇ।
ਸੋ ਦੇਖਿਆ ਕਿ ਕਿੰਨੇ ਲੋਕ ਪਰੇਸ਼ਾਨ ਹੈ ਔਰ ਤੁਹਾਨੂੰ ਦੱਸ ਦੇ ਕਿ ਇਸ ਸਮੇਂ ਅਸੀਂ ਖੜੇ ਹੋਏ ਹਾਂ ਸਿਰਫ ਯਾਨੀ ਖਰੜ ਤੇ ਦੋ ਤਿੰਨ ਕਿਲੋਮੀਟਰ ਅੱਗੇ ਯਾਰ ਪੂਰਾ ਜਾਮ ਲੱਗਿਆ ਹੋਇਆ ਹੈ। ਅਸੀਂ ਸੜਕ ਦਿਖਾ ਦੇ ਹਾਂ। ਦੇਖੋ ਇੱਕ ਟੈਂਪੋ ਵਾਲਾ ਵੀ ਕਿੰਨਾ ਪਰੇਸ਼ਾਨ ਹੈ, ਇੱਕ ਆਟੋ ਵਾਲਾ। ਅਗਰ ਤੁਹਾਨੂੰ ਮੁੜ ਕੇ ਦਿਖਾ ਦਈਏ ਤਾਂ ਸ਼ਾਰਟ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਬੜਾ ਬੁਰਾ ਹਾਲ ਹੈ। ਔਰ ਇਹ ਤਕਰੀਬਨ ਮੇਰੇ ਖਿਆਲ ਨਾਲ ਹੁਣ ਬਾਰਿਸ਼ ਹੋਈ ਨੂੰ ਵੀ ਚਾਰ ਪੰਜ ਦਿਨ ਹੋ ਗਏ ਨੇ, ਪਰ ਬ- ਪਾਣੀ ਦੀ ਨਿਕਾਸੀ ਕਹਿੰਦੇ ਨੇ ਹਜੇ ਤੱਕ ਨਹੀਂ ਹੋਈ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਬੁਰਾ ਹਾਲ ਹੈ। ਔਰ ਕੋਸ਼ਿਸ਼ ਕਰਾਂਗੇ ਜਿਹੜੇ ਉਰੇ ਲੋਕ ਜਾ ਰਹੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ। ਅ, ਵੀਰੇ ਵੀਰੇ ਮਾੜਾ ਜਿਹਾ, ਹਾਂ, ਕੀ ਕਹਿਣਾ ਚਾਹੁੰਦੇ ਹੋਗੇ ਤੁਸੀਂ, ਕੁਝ ਕਹੋਗੇ ਕਿ ਇੰਨਾ ਬੁਰਾ ਹਾਲ ਹੈ?
ਬਹੁਤ ਰੋਡ ਬਹੁਤ ਜ਼ਿਆਦਾ ਖਰਾਬ ਹੈ ਜੀ ਇਹ।
ਸੋ ਦੇਖਿਆ ਕਿ ਰੋਡ ਕਹਿੰਦੇ ਕਿ ਬਹੁਤ ਖਰਾਬ ਹੈ ਔਰ ਪੂਰੇ ਗੱਡੀ ਵਾਲੇ ਆ ਦੇਖ ਲਓ, ਆ ਜਿਹੜੇ ਇੱਕ ਟੈਂਪੂ ਫਸਿਆ ਹੋਇਆ ਆ, ਆ ਟੈਂਪੂ ਫਸਿਆ ਹੋਇਆ। ਆ ਦੇਖੋ ਕਿ ਬੰਦੇ ਨੇ ਯੂ ਟਰਨ ਮਾਰਨਾ ਸੀ, ਯੂ ਟਰਨ ਮਾਰਦੇ ਹੋਏ ਵਿੱਚ ਇਹ ਗੱਡੀ ਫਸ ਗਈ ਹੈ ਔਰ ਡਰਾਈਵਰ ਵੀ ਕਾਫੀ ਪਰੇਸ਼ਾਨ ਹੈ। ਔਰ ਉਧਰੋਂ ਤਾਂ ਤੁਸੀਂ ਦੇਖਿਆ ਹੀ ਹੈ, ਅਸੀਂ ਲੋਕਾਂ ਦੇ ਨਾਲ ਵੈਸੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਹਲਕਾ ਖਰੜ ਹੈ, ਇਹ ਮੇਨ ਜਿਹੜੀ ਸੜਕ ਜਾਂਦੀ ਹੈ ਜਿਹੜੀ ਖਰੜ ਤੋਂ ਯਾਨੀ ਰੋਪੜ ਤੋਂ ਜਿਹੜੀ ਸਿੱਧਾ ਅੰਬਾਲੇ ਨੂੰ ਲੱਗਦੀ ਹੈ, ਬੜਾ ਬੁਰਾ ਹਾਲ ਹੈ। ਔਰ ਦੇਖੋ ਤੁਸੀਂ ਕਿ ਲੋਕ ਕਿਸ ਤਰ੍ਹਾਂ ਗੱਡੀਆਂ ਘੁਮਾ ਰਹੇ ਨੇ। ਮੈਂ ਗੁਰਪ੍ਰੀਤ ਨੂੰ ਕਹਾਂਗੇ ਕਿ ਥੋੜਾ ਗੱਡੀਆਂ ਦਿਖਾ ਦੇਣਾ ਕਿ ਕਿਸ ਤਰੀਕੇ ਦੇ ਨਾਲ ਕਾਫੀ, ਯਾਨੀ ਦੇਖੋ ਕਿ ਔਰਤਾਂ ਵੀ ਚੱਲ ਰਹੀਆਂ ਨੇ, ਪੈਦਲ ਚੱਲਣ ਵਾਲਿਆਂ ਨੂੰ ਵੀ ਕਿੰਨੀ ਪਰੇਸ਼ਾਨੀ ਹੈ। ਔਰ ਜਿਹੜੀ ਪਾਣੀ ਖੜਾ, ਪਾਣੀ ਦੇ ਵਿੱਚ ਯਾਨੀ ਇਹ ਨਹੀਂ ਪਤਾ ਲੱਗ ਰਿਹਾ ਕਿ ਪਾਣੀ ਦੇ ਜਿਹੜਾ ਖੱਡਾ ਹੈ ਉਹ ਖੱਡਾ ਕਿੰਨਾ ਕੁ ਡੂੰਘਾ ਹੈ। ਤੁਸੀਂ ਦੇਖਿਓ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਫਸੀਆਂ ਹੋਈਆਂ, ਹਾਲਾਂਕਿ ਚਾਰ ਪੰਜ ਦਿਨ ਹੋ ਗਏ ਨੇ ਹੁਣ ਬਾਰਿਸ਼ ਪਈ ਹੈ। ਵੀਰੇ ਮਾੜਾ ਗੱਲ ਸੁਣੋ, ਕੀ ਕੀ ਕਹਿਣਾ ਚਾਹੁੰਦੇ ਹੋ?
ਬੁਰਾ ਹਾਲ ਹੈ ਜੀ ਰੋਡ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਮੋਲ ਡੇਲੀ ਅਸੀਂ ਡੇਢ ਦੋ ਦੋ ਘੰਟੇ ਜੀ ਜਾਮ 'ਚ ਫਸ ਕੇ ਫਿਰ ਕਿਤੇ ਘਰ ਪਹੁੰਚਦੇ ਹਾਂ। ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਹੈ ਜੀ। ਇਹ ਜਲਦੀ ਤੋਂ ਜਲਦੀ ਇਹਦਾ ਹੱਲ ਕਰੇ ਕੀਤਾ ਜਾਵੇ।
ਕਿੱਥੇ ਰਹਿੰਦੇ, ਕਿੱਥੇ ਹੋ ਤੁਸੀਂ?
ਅਸੀਂ ਸਹੌੜਾ ਪਿੰਡ ਰਹਿੰਦੇ ਹਾਂ ਜੀ। ਬਹੁਤ ਜ਼ਿਆਦਾ ਅਸੀਂ ਤੰਗ ਤੰਗ ਪਰੇਸ਼ਾਨ ਹੈ ਇੱਧਰ। ਡੇਲੀ ਦਾ ਕੰਮ ਆਉਣ ਜਾਣ ਦਾ ਹੈ, ਪਰ ਡੇਲੀ ਅਸੀਂ ਦੋ ਦੋ ਘੰਟੇ ਲੇਟ ਹੋ ਜਾ ਰਹੇ ਘਰ।
ਸੋ ਦੇਖਿਆ ਕਿ ਕਿਵੇਂ ਆਮ ਜਨਤਾ ਕਿੰਨੀ ਪਰੇਸ਼ਾਨ ਹੈ ਕਿ ਦੋ ਦੋ ਘੰਟੇ ਦੋ ਦੋ ਘੰਟੇ ਯਾਨੀ ਕਹਿੰਦੇ ਕਿ ਜਾਮ ਦੇ ਵਿੱਚ ਫਸਣਾ ਪੈਂਦਾ। ਸੋ ਆਮ ਲੋਕਾਂ ਦੇ ਨਾਲ, ਹੋਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਵੱਡੇ ਗੱਡੀਆਂ ਦੇ ਆਲੇ ਜਿਸ ਤਰ੍ਹਾਂ ਆ ਰਹੇ ਨੇ, ਦੇਖੋ ਕਿ ਕਿਸ ਤਰੀਕੇ ਦੇ ਨਾਲ ਕਹਿ ਰਹੇ ਨੇ ਕਿ ਬੜਾ ਮਾੜਾ ਹਾਲ ਹੈ। ਆਪਾਂ ਖਰੜ ਤੋਂ ਲੈ ਕੇ ਜਿਹੜੀ ਅੰਬਾਲੇ ਨੂੰ ਸੜਕ ਜਾ ਰਹੀ ਹੈ ਉਸ ਰੋਡ ਤੇ ਖੜੇ ਹੋਏ ਆ। ਹਾਲਾਂਕਿ ਲੋਕ ਇਹ ਕਹਿ ਰਹੇ ਨੇ, ਕਹਿੰਦੇ ਮਜਬੂਰੀ ਸਦਕਾ ਇੱਥੇ ਚੱਲਣਾ ਪੈਂਦਾ, ਕਿਉਂਕਿ ਦੇਖਿਆ ਜਾਂਦਾ ਕਿ ਦੋ ਦੋ ਘੰਟੇ ਜਾਮ ਲੱਗਣਾ, ਦੋ ਦੋ ਘੰਟੇ ਜਾਮ ਲੱਗਣਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਇੱਕ ਵੱਡੀ ਨਲਾਇਕੀ ਹੈ, ਕਿਉਂਕਿ ਕਹਿੰਦੇ ਨੇ ਕਿ ਪਾਣੀ ਦੀ ਨਿਕਾਸੀ ਬਿਲਕੁਲ ਵੀ ਨਹੀਂ ਹੈਗੀ ਹੈ। ਔਰ ਇੱਥੇ ਮੈਂ ਹੋਰ ਭਰਾ ਵੀ ਖੜੇ ਹੋਏ ਨੇ ਜਿਨ੍ਹਾਂ ਦਾ ਟੈਂਪੂ ਫਸਿਆ ਸੀ, ਬਾਈ ਦੀ ਗੱਡੀ ਫਸੀ ਹੋਈ ਹੈ। ਵੀਰੇ ਵੀਰੇ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੀ ਤਰਲੋਚਨ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਰਹਿੰਦੇ ਆਪਾਂ ਬਲੌਂਗੀ ਜੀ।
ਇਹ ਇਹ ਤੁਹਾਡੀ ਗੱਡੀ ਹੈ?
ਨਹੀਂ, ਇਹ ਆਪਣੀ ਕੰਪਨੀ ਦੀਆਂ ਗੱਡੀਆਂ ਜੀ। ਆਪਣਾ ਤੇ ਆਏ ਦਿਨ ਹੀ ਇਦਾਂ ਹੀ ਇਹ ਕੰਮ ਹੈ ਜੀ। ਦੂਜੀ ਤੀਜੀ ਵਾਰ ਆ ਗਏ ਰੋਡ ਦੇ ਉੱਤੇ ਇਦਾਂ ਹੀ ਆ, ਮਤਲਬ ਕਿ ਖੱਡਿਆਂ ਦੇ ਵਿੱਚੋਂ ਗੱਡੀਆਂ। ਹੁਣ ਦੂਸਰੀ ਗੱਡੀ ਸੱਦੀ ਆ ਮਾਲ ਵਾਸਤੇ।
ਅੱਛਾ,
ਠੀਕ ਹੈ ਕਿ ਨਹੀਂ? ਉਹਦੇ ਵਿੱਚੋਂ ਹੀ ਹੁਣ ਡਿਲੀਵਰੀ ਨਾ ਹੋਵੇਗੀ ਤੇ ਪੇਮੈਂਟ ਕੱਟਣਗੇ ਕੰਪਨੀ ਵਾਲੇ ਜੀ।
ਅੱਛਾ, ਕਿਸ ਤਰ੍ਹਾਂ ਤੁਸੀਂ ਯੂ ਟਰਨ ਮਾਰ ਰਹੇ ਸੀ, ਯੂ ਟਰਨ ਮਾਰਦੇ ਤੁਹਾਨੂੰ ਪਤਾ ਨਹੀਂ ਲੱਗਿਆ ਉਰੇ ਖੱਡਾ ਹੈ, ਪਾਣੀ ਹੈ?
ਨਹੀਂ ਜੀ ਨਹੀਂ।
ਬਾਈ ਨਾਲ ਵੀ ਗੱਲਬਾਤ ਕਰਦੇ। ਵੀਰੇ ਕੀ ਕਹਿਣਾ ਚਾਹੋਗੇ, ਕਿੰਨੀ ਕੁ ਪਰੇਸ਼ਾਨੀ?
ਬਾਈ ਇਹੀ ਕਹਿਣਾ ਚਾਹੂੰਗੇ ਵੀ ਹੱਥ ਬੰਨ ਕੇ ਦੋ ਘੰਟੇ ਮੋਹਾਲੀ ਤੋਂ ਚੱਲਿਆਂ ਨੂੰ ਹੋ ਗਏ ਇੱਥੇ।
ਅੱਛਾ,
ਬਹੁਤ ਬੁਰਾ ਹਾਲ ਹੈ ਸਰਕਾਰ ਦਾ, ਸ਼ਰਮ ਆਉਣੀ ਚਾਹੀਦੀ ਹੈ, ਮੁੱਕ ਦੀ ਗੱਲ ਇਹ ਹੈ। ਹਾਂ,
ਜਾਮ ਦੇਖੋ ਪਿੱਛੇ ਜਾਮ। ਸੋ ਦੇਖਿਆ ਵੀਰ ਕਹਿੰਦੇ ਨੇ ਕਿ ਸਰਕਾਰਾਂ ਨੂੰ ਸ਼ਰਮ ਆਣੀ ਚਾਹੀਦੀ ਹੈ।
ਰੋਜ਼ ਦਾ ਕੰਮ ਇਹੀ ਹੈ ਜੀ, ਕੋਈ ਕੋਈ ਗੱਡੀ ਫਸੀ ਵੀ ਹੁੰਦੀ ਹੈ ਜੀ, ਕੋਈ ਮੋਟਰਸਾਈਕਲ ਗਿਰ ਗਿਆ ਜੀ, ਕੋਈ ਸਕੂਟਰੀ ਵਾਲਾ ਗਿਰ ਗਿਆ, ਉਹਨੂੰ ਕੱਢਣੇ ਪੈਂਦਾ ਜੀ, ਫਿਰ ਹੈਲਪ ਕਰਨੀ ਪੈਂਦੀ। ਬਹੁਤ ਪਰੇਸ਼ਾਨੀ ਆ ਰਹੀ ਜੀ ਲੋਕਾਂ ਨੂੰ। ਐਸੀ ਗੱਲ ਕਰਕੇ ਅਸੀਂ ਕਹਿੰਦੇ ਜੀ ਉਹਦਾ ਸੁਧਾਰ ਹੋਵੇ ਜੀ। ਜਦੋਂ ਇੱਧਰ ਟਾਈਲਾਂ ਲਾਈਆਂ ਜੀ, ਟਾਈਲਾਂ ਸਾਰਾ ਪਾਣੀ ਇਹ ਸਾਰਾ ਉਹ ਉੱਧਰ ਜਾ ਰਿਹਾ ਜੀ, ਠੀਕ ਹੈ ਜੀ। ਟਾਈਲਾਂ ਫੇਰ ਪੱਟ ਹੋ ਰਹੀਆਂ, ਇਹ ਇੱਕ ਨਾਮ ਕਰ ਰਹੇ ਆ ਜੀ ਆਪਣਾ, ਟਾਈਲ ਟਾਈਲਾਂ ਲਾ ਰਹੇ ਆ ਜੀ, ਇੱਕ ਨਾਮ ਆਪਣਾ ਕਰ ਲਿਆ ਜੀ ਇਹਨਾਂ ਨੇ, ਅੱਗੇ ਨੂੰ ਵੋਟਾਂ ਇਹਨਾਂ ਨੂੰ ਮਿਲੇ ਜੀ ਤਾਂ ਕਰ ਰਹੇ ਜੀ ਇਹ। ਠੀਕ ਹੈ ਜੀ। ਹੱਥ ਜੋੜ ਕੇ ਆਹੀ ਹੈਲਪ ਹੈ ਜੀ, ਸ- ਇਹਦਾ ਜਲਦੀ ਤੋਂ ਜਲਦੀ ਸ- ਹੋਵੇ ਜੀ।
ਬਾਈ ਜੀ ਤੁਸੀਂ ਕਿਹਾ ਕਿ ਪਹਿਲਾਂ ਵੀ ਫਸੇ, ਕਿੰਨੇ ਕੁ ਵਾਰੀ ਇਦਾਂ ਦੇ ਬੁਰਾ ਹਾਲ ਹੋਇਆ, ਕਿੰਨਾ ਕੁ ਸਮਾਂ ਇਸ ਸੜਕ ਨੂੰ ਇਦਾਂ ਦਾ ਹੋ ਗਿਆ ਹਾਲ?
ਵੀਰ ਜੀ ਸਮਾਂ ਸਮਾਂ ਤਾਂ ਵੀਰ ਜੀ ਇਹਨੂੰ ਤਾਂ ਸਾਨੂੰ ਤਾਂ ਦੇਖਦੇ ਆ ਪੰਜ ਛੇ ਸਾਲ ਹੋ ਚੱਲੇ ਨੇ, ਇਦਾਂ ਹੀ ਆ ਜੀ। ਬਾਕੀ ਦੋ ਤਿੰਨ ਵਾਰ ਤਾਂ ਇਦਾਂ ਹੀ ਆ।
ਬਾਈ
ਇਹਨਾਂ ਨੂੰ ਖੱਡੇ ਦਾ ਭਰਾ ਲੋ, ਕਿਆ ਕਰੇ ਕਮੇਟੀ ਵਾਲੇ, ਹਰ ਰੋਜ਼ ਦੋ ਦੋ ਗੱਡੀਆਂ ਗਿਰਦੀਆਂ, ਵਿੱਚ ਨੁਕਸਾਨ ਹੋ ਰਿਹਾ ਪਬਲਿਕ ਦਾ।
ਆਰੇ ਬੇਟਾ ਲਾਂਡਰਾ ਆ ਗਏ ਤੇ ਲਾਂਡਰਾ।
ਦੇਖੋ ਕਿੰਨੇ ਪਰੇਸ਼ਾਨ ਹੈ ਲੋਕ, ਕਹਿੰਦੇ ਖੱਡੇ ਤਾਂ ਭਰਾ ਦਿਓ। ਅ, ਬਾਈ ਜੀ, ਕੁਝ ਕਹਿਣਾ ਚਾਹੋਗੇ? ਸੋ ਦੇਖਿਆ ਕਿ ਕਿਸ ਕਿੰਨੇ ਪਬਲਿਕ ਕਿੰਨੀ ਹਰਾਸਮੈਂਟ ਹੈ, ਕਿੰਨੀ ਪਰੇਸ਼ਾਨ ਹੈ। ਸੋ ਇੰਨਾ ਮਾੜਾ ਹਾਲ ਹੈ ਵੀਰੇ ਕੋਈ।
ਮਾੜਾ ਮੋਟਾ ਰੋਡ ਕਹਿ ਕੇ ਜਨਾਬ ਕਿਉਂ ਤੰਗ ਕਰੇ ਹੋਏ ਆ? ਰੋਜ਼ ਨੁਕਸਾਨ ਹੋ ਰਿਹਾ।
ਸੋ ਦੇਖਿਆ ਕਿ ਕਿੰਨਾ ਪਬਲਿਕ ਕਿੰਨੀ ਪਰੇਸ਼ਾਨ ਹੈ। ਹਰ ਕੋਈ ਬੰਦਾ ਇਹ ਕਹਿ ਰਿਹਾ ਕਿ ਵੀਰੇ ਕੁਛ ਤਾਂ ਕਰੋ, ਸਰਕਾਰਾਂ ਨੂੰ ਕਹਿ ਰਹੇ ਨੇ ਕਿ ਬੜਾ ਮਾੜਾ ਹਾਲ ਹੈ। ਸੋ ਹੋਰ ਬਹੁਤ ਦੇਖਿਆ ਇੱਕੇ ਇੱਕੇ ਸ਼ਬਦ ਹੈ ਲੋਕਾਂ ਦੇ ਮੂੰਹ ਦੇ ਵਿੱਚ ਕਿ ਬਹੁਤ ਬੁਰਾ ਹਾਲ ਹੈ। ਸੋ ਦੇਖਿਆ ਕਿ ਤੁਸੀਂ ਕਿੰਨੇ ਕਿੰਨੇ ਘੰਟੇ ਯਾਨੀ ਫਸ ਕੇ ਆ ਰਹੇ ਨੇ, ਬੜਾ ਬੁਰਾ। ਕੀ ਕਹਿਣਾ ਚਾਹੋਗੇ, ਕਿੰਨੇ ਕੁ ਜਾਮ 'ਚ ਲੱਗੇ?
भैया, बहुत बुरा हाल हो रहा है। अभी गाड़ी ना पता नहीं दिखानी पड़ेगी हमें, खराब हुई है क्या हुई है, नीचे टच हो गई है। बहुत बुरा हाल है।
ਕਿੱਥੋਂ ਆਏ ਹੋ?
अभी यही एस बी पी से। हाँ जी।
ਸੋ ਦੇਖਿਆ ਕਿ ਲੋਕਾਂ ਦਾ ਬੜਾ ਮਾੜਾ ਹਾਲ ਹੈ, ਕਹਿੰਦੇ ਕਿ ਜਿੰਨਾ ਸ- ਅਸੀਂ ਭੁਗਤ ਰਹੇ ਹਾਂ ਸਾਨੂੰ ਹੀ ਪਤਾ। ਵੀਰੇ, ਕਿ ਕਿੰਨੇ ਕੁ ਜਾਮ 'ਚ ਫਸੇ ਹੋਏ ਸੀ?
बहुत देर से, आधा
घंटा हो गया भाई, एक घंटे से ऊपर हो।
ਕੀ ਕਹਿਣਾ ਚਾਹੋਗੇ?
यूनिवर्सिटी के स्टूडेंट हैं जी, आना जाना करना होता है, थके होते हैं पहले ही कॉलेज में, आने जाने में एक घंटा लगाते हैं सिर्फ एक ही गली में। सड़क टूटी है हाँ जी, यही रूट होता है जी हमारा।
अच्छा, इसे रूट पे जाना होता? ਸੋ ਦੇਖਿਆ ਯੂਨੀਵਰਸਿਟੀ ਦੇ ਸ- ਜਿਹੜੇ ਸਟੂਡੈਂਟ ਹੈ ਉਹ ਵੀ ਕਹਿੰਦੇ ਫਸੇ ਹੋਏ, ਪਰ ਮਾੜਾ ਬਹੁਤ ਮਾੜਾ ਹਾਲ ਹੈ ਕਿ ਕਿਸ ਤਰੀਕੇ ਦੇ ਨਾਲ ਕਹਿੰਦੇ ਕਿ ਜਿਹੜੀ ਸਰਕਾਰਾਂ ਦੀ ਜਾਂ ਪ੍ਰਸ਼ਾਸਨ ਦੀ ਕਿਸ ਤਰੀਕੇ ਦੇ ਨਾਲ ਕਹਿੰਦੇ ਖੱਡੇ ਤਾਂ ਭਰੇ ਜਾਣ। ਹਾਲਾਂਕਿ ਹਰ ਕੋਈ ਕਹਿੰਦਾ ਹੈ ਕਿ ਸਰਕਾਰਾਂ ਬਾਰੇ ਮਾੜਾ ਬੋਲਦਾ ਹੈ, ਪਰ ਕਿਉਂ ਕਹਿੰਦੇ ਦੇਖਿਆ ਜਾਂਦਾ ਕਿ ਸੀਐਮ ਸਾਹਿਬ ਹਾਲਾਂਕਿ ਕੰਮ ਬਹੁਤ ਵਧੀਆ ਕਰ ਰਹੇ ਨੇ, ਪਰ ਗਰਾਊਂਡ ਲੈਵਲ ਤੇ ਜੋ ਹਾਲ ਹੈ, ਜਨਤਾ ਬੋਲ ਰਹੀ ਹੈ ਕਿ ਇੰਨਾ ਮਾੜਾ ਹਾਲ ਹੈ ਕਿ ਕਈ ਸਾਲ ਹੋ ਗਏ ਕਿ ਅਸੀਂ ਦੇਖ ਪਾ ਰਹੇ ਹਾਂ ਕਿ ਇਸ ਸੜਕ ਤੇ ਬਹੁਤ ਸਾਰੇ ਲੋਕ ਆਣਾ ਨਹੀਂ ਚਾਹੁੰਦੇ, ਪਰ ਮਜਬੂਰ ਨੇ ਉਹ ਲੋਕ ਜਿਹੜੇ ਇੱਥੇ ਇਲਾਕੇ ਦੇ ਵਿੱਚ ਰਹਿੰਦੇ ਨੇ, ਇਸ ਸੜਕ ਤੇ ਚੱਲਣਾ ਪੈਂਦਾ ਹੈ। ਔਰ ਦੇਖਿਆ ਜਾ ਰਿਹਾ ਕਿ ਕਿੰਨਾ ਮਾੜਾ ਹਾਲ ਹੈ ਕਿ ਕਿਸ ਤਰੀਕੇ ਦੇ ਨਾਲ ਲੋਕ ਗੁੱਸੇ ਦੇ ਵਿੱਚ ਭਰੇ ਹੋਏ ਨੇ।
ਇਹ ਸੜਕ ਹੈ ਜੀ, ਇਹ ਸਿਰੇ ਸਿਰੇ ਨਹੀਂ ਖਰਾਬ ਪਈ ਹੈ ਜੀ, ਖੱਡੇ ਖੁੱਡੇ ਆ, ਸਾਰਾ ਪਾਣੀ ਭਰ ਜਾਂਦਾ ਜੀ ਪਿੱਛੇ ਤਾਂ ਹੀ। ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਸਾਹਿਬ। ਮੇਰਾ ਪਿੰਡ ਖੂਨੀ ਮਾਜਰਾ ਜੀ, ਇੱਧਰ ਸਾਹ ਇੰਨਾ ਬੁਰਾ ਹਾਲ ਹੈ ਜੀ, ਚਿੱਕੜੇ ਚਿੱਕੜ ਹੋ ਜਾਂਦਾ, ਲੋਕ ਗਾਰੇ ਮਗਰ ਜਾਂਦੇ ਆ ਜੀ। ਇਹਨਾਂ ਨੇ ਇੱਕ ਪਾਈਪ ਪਾਈ ਹੈ ਜੀ, ਹੁਣ ਪੈ ਸੜਕ ਪਹਿਲਾਂ ਸੜਕਾਂ ਪੜਤੀਆਂ, ਪਾਈਪ ਤੇ ਗਾਰੇ ਉਗਾਰਾ ਪਿਆ ਜੀ, ਜਾਂ ਮੀਂਹ ਪੈ ਜਾਂਦਾ ਸਾਰੇ ਕਿਤੇ ਬੁਰਾ ਹਾਲ ਹੋ ਜਾਂਦਾ ਜੀ।
ਸੋ ਦੇਖਿਆ ਕਿ ਤੁਸੀਂ, ਮੈਂ ਕਹਾਂਗਾ ਕਿ ਗੁਰ- ਗੁਰਪ੍ਰੀਤ ਨੂੰ ਅੱਗੇ ਅੱਗੇ ਆ ਜਾਣਾ ਕਿ ਦਿਖਾਈ ਜਾਣਾ, ਚੱਲਦੇ ਹੋਏ ਦਿਖਾ ਦੇਣਾ, ਮੇਰੇ ਪਿੱਛੇ ਆ ਜਾਣਾ ਕਿ ਕਿਸ ਤਰੀਕੇ ਨਾਲ ਮੈਂ ਕਹਾਂ ਕਿ ਗੱਡੀ ਅ, ਗੁਰਪ੍ਰੀਤ ਦਾ ਕੈਮਰਾ ਔਨ ਹੀ ਰੱਖਣਾ ਕਿ ਕਿਆ ਹਾਲ।
ਬੁਰਾ ਹਾਲ ਹੈ ਬਾਈ, ਨਵੀਆਂ ਗੱਡੀਆਂ ਦੇ ਸਾਰਿਆਂ ਦੇ ਬੈਂਪਰ ਟੁੱਟ ਰਹੇ ਆ ਬਹੁਤ। ਇੱਧਰ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ। ਇਹ ਰਸਤੇ ਤੇ ਥੋੜੀ ਬਹੁਤੀ ਮਿੱਟੀ ਪਾਣੀ ਚਾਹੀਦੀ ਹੈ ਤਾਂ ਕਿ ਥੋੜਾ ਜਿਹਾ ਸਹੀ ਹੋ ਕੇ ਰਸਤਾ ਸਹੀ ਚੱਲ ਸਕੇ। ਬਹੁਤ ਬੁਰਾ ਹਾਲ ਹੈ ਜੀ।
ਸੋ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਦੇ ਬੈਂਪਰ ਥੱਲੇ ਲੱਗ ਰਹੇ ਨੇ ਕਿ ਮਾੜਾ ਮਾੜਾ ਹਾਲ ਹੈ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਔਰ ਦੇਖਿਓ ਕਿ ਕਿਸ ਤਰੀਕੇ ਦੇ ਨਾਲ ਪਿੱਛੇ ਲੋਕ ਖੜੇ ਹੋਏ ਨੇ ਔਰ ਇੰਨੀ ਪਬਲਿਕ ਹਰਾਸਮੈਂਟ ਹੋਈ ਹੋਈ ਹੈ। ਔਰ ਦੇਖੋ ਕਿ ਜਿਹੜੀ ਛੋਟੀ ਗੱਡੀ ਹੈ, ਕਾਰ ਹੈ, ਉਹਦਾ ਬੈਂਪਰ ਤੱਕ ਥੱਲੇ ਲੱਗ ਰਿਹਾ। ਕਹਿੰਦੇ ਨੇ ਕਿ ਹੁਣ ਪਿੱਛੇ ਆਪੀ ਗੱਲ ਵੀ ਕੀਤੀ ਸੀ, ਇੱਕ ਭੈਣ ਨੇ ਸਾਡੀ ਨੇ ਕਿਹਾ ਸੀ, ਕਹਿੰਦੇ ਕਿ ਗੱਡੀ ਨੂੰ ਹੁਣ ਦਿਖਾਣਾ ਪਏਗਾ ਕਿ ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਗੱਡੀ ਦਾ ਪੂਰੀ ਜਿਹੜੀ ਚਾਸੀ ਹੈ ਉਹ ਥੱਲੇ ਲੱਗ ਜਾਂਦੀ ਹੈ। ਸੋ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਹਰਾਸਮੈਂਟ, ਹਾਲਾਂਕਿ ਗੱਡੀ ਅੱਗੇ ਜਾ ਕਿੰਨਾ ਖੱਡਾ ਪਾਣੀ ਪਿਆ ਹੈ ਔਰ ਔਰ ਗੱਡੀ ਆਹ ਦੇਖੋ ਪੂਰਾ ਆ ਟਾਇਰ ਐ ਲਗਾ ਕੇ ਫਿਰ ਵੀ ਚਾਸੀ ਥੱਲੇ ਲੱਗ ਰਹੀ ਹੈ ਔਰ ਡਰਾਈਵਰ ਦੇ ਮੂੰਹ ਤੇ ਵੈਸੇ ਥੋੜੀ ਸਮਾਈਲ ਤਾਂ ਹੈ। ਦੇਖੋ ਕਿ ਕਿਸ ਤਰੀਕੇ ਦੇ ਨਾਲ ਗੱਡੀ ਨਿਕਲ ਰਹੀ ਹੈ ਔਰ ਡਰਾਈਵਰ ਡਰਾਈਵਰ ਭਰਾ ਜਿਹੜੇ ਪਿੱਛੇ ਮੋਟਰਸਾਈਕਲਾਂ ਵਾਲੇ ਆ ਰਹੇ ਨੇ, ਮੋਟਰਸਾਈਕਲਾਂ ਵਾਲੇ ਕਿੰਨੇ ਪਰੇਸ਼ਾਨ ਹੈ, ਕਿੰਨਾ ਗਾਰਾ ਪਾਣੀ ਬਣਿਆ ਹੋਇਆ। ਸਰਦਾਰ ਜੀ, ਕੀ ਕਹਿਣਾ ਚਾਹੋਗੇ ਕਿ ਜਿੰਨਾ ਬੁਰਾ ਹਾਲ ਸੜਕ ਹੈ ਸੜਕ ਦਾ?
ਬਹੁਤ ਬੁਰਾ ਹਾਲ ਹੈ ਬਾਈ, ਬਹੁਤ ਪਰੇਸ਼ਾਨ ਹੋ ਗਏ ਲੋਕੀ, ਰੋਜ਼ ਗੱਡੀਆਂ ਫਸਦੀਆਂ।
ਸੋ ਦੇਖਿਆ ਕਿ ਲੋਕ ਕਾਫੀ ਪਰੇਸ਼ਾਨ ਨੇ। ਵੀਰੇ, ਕਹਿਣਾ ਚਾਹੋਗੇ ਕੁਝ?
ਬਹੁਤ ਬੁਰਾ ਹਾਲ ਹੈ ਬਾਈ ਜੀ ਇੱਧਰ ਦਾ, ਬਾਈਕ ਲੈ ਕੇ ਆਣੇ में ਡਰ ਲੱਗਦਾ ਬਾਈ ਇੱਧਰ।
ਸੋ ਦੇਖਿਆ ਕਿ ਕਿੰਨਾ ਬੁਰਾ ਹਾਲ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੇ ਦੁਕਾਨਦਾਰ ਹੈ, ਕਿਉਂਕਿ ਉਹ ਦੇਖੋ ਮੇਰੇ ਪਿੱਛੇ ਤੱਕ ਦਿਖਾਓ, ਮੈਂ ਕਹਾਂ ਥੋੜਾ ਜਿਹਾ ਕੈਮਰਾ ਜ਼ੂਮ ਕਰਕੇ ਦਿਖਾ ਦੇਣਾ ਕਿ ਬੜਾ ਮਾੜਾ ਹਾਲ ਹੈ ਕਿ ਜਾਮ ਜਾਮ ਦੂਰ ਤੱਕ ਲੱਗਿਆ ਹੋਇਆ, ਕਿਉਂਕਿ ਜਾਮ ਲੱਗੇ ਵੀ ਕਿਉਂ ਨਾ, ਜਿਸ ਤਰੀਕੇ ਦੇ ਨਾਲ ਉੱਥੇ ਬੜੇ ਬੜੇ ਖੱਡੇ ਪਏ ਹੋਏ ਨੇ। ਹਾਲਾਂਕਿ ਬਾਰਿਸ਼ ਵੀ ਪਈ ਨੂੰ ਕਾਫੀ ਚਿਰ ਹੋ ਗਿਆ, ਜਿਸ ਟਾਈਮ ਬਾਰਿਸ਼ ਪੈਂਦੀ ਹੈ ਉਸ ਟਾਈਮ ਤਾਂ ਮਾੜਾ ਹਾਲ ਹੋ ਜਾਂਦਾ। ਵੀਰੇ, ਤੁਹਾਡਾ ਕੀ ਨਾਮ?
ਵਿਕਰਮ ਸਿੰਘ।
ਵਿਕਰਮ ਵੀਰੇ, ਕਿਸ ਤਰ੍ਹਾਂ ਦੇਖਦੇ ਹੋ ਇਹ ਹਾਲਾਤਾਂ ਨੂੰ?
ਵੀਰੇ, ਬਹੁਤ ਬੁਰਾ ਹਾਲ ਹੈ ਖਰੜ ਦਾ ਤਾਂ ਨਾ। ਹੁਣ ਦੇਖੋ ਤੁਸੀਂ, ਇਹ ਸੜਕ ਬਣ ਰਹੀ ਹੈ ਜਿਹੜੀ, ਇਹ ਤੇ ਟਾਈਲਾਂ ਲਾ ਰਹੇ ਨੇ। ਇਹ ਟਾਈਲਾਂ ਤੁਸੀਂ, ਨੈਸ਼ਨਲ ਰੋਡ ਹੈ, ਟਾਈਲਾਂ ਤਾਂ ਇੱਥੇ ਕਾਮਯਾਬ ਨਹੀਂ। ਇਹ ਕਿਹੜਾ ਆਮ ਗਲੀ ਹੈ ਕੋਈ ਇਹ? ਇੱਥੇ ਬਾਈਕ ਵਗੈਰਾ ਜਾਣਗੇ ਆ, ਮੀਂਹ ਦੇ ਵਿੱਚ ਸਲਿੱਪ ਹੋਣਗੀਆਂ ਉਹ, ਤਾਂ ਕਿੰਨੇ ਐਕਸੀਡੈਂਟ ਹੋਣਗੇ ਉਹਦੇ ਤੇ। ਇਹ ਮੇਨ ਰੋਡ ਹੈ, ਇਹ ਕੋਈ ਗਲੀ ਨਹੀਂ ਹੈਗੀ, ਇਹ ਮੇਨ ਰੋਡ ਹੈ, ਇਹ ਮੇਨ ਹਾਈਵੇ ਹੈ, ਨੈਸ਼ਨਲ ਹਾਈਵੇ। ਇਹਦੇ ਤੁਸੀਂ ਆਹ ਟਾਇਲ ਲਾ ਰਹੇ ਲੋਕ, ਟਾਇਲ ਇਹ ਕਾਮਯਾਬ ਥੋੜ੍ਹਾ ਨਾ ਹੋਣੀ ਇੱਥੇ। ਇਹ ਤਾਂ ਆਮ ਗਲੀਆਂ ਦੇ ਵਿੱਚ ਲਾਉਣ ਵਾਲੀ ਹੈ, ਇਹ ਤੁਸੀਂ ਮੇਨ ਰੋਡ ਤੇ ਲਾ ਰਹੇ ਹੋ, ਇਹ ਕੋਈ ਕਾਮਯਾਬ? ਇਹ ਤਾਂ ਆਰਸੀਸੀ ਬਣਨਾ ਚਾਹੀਦਾ ਇਹ।
ਸੋ ਵੀਰੇ ਹੋਰ ਵੀ ਖੜੇ ਨੇ। ਵੀਰੇ, ਤੁਸੀਂ ਕਹਿ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਜਦ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਨਾ, ਇਹਦੇ ਵਿੱਚ ਇਹ ਹੈ ਕਿ ਚਾਰ ਸਾਲ ਦੇ ਵਿੱਚ ਨਾ ਕੋਈ ਵਿਕਾਸ ਨਹੀਂ ਕਰਿਆ। ਇਹ ਵੀ ਹੁਣ ਜਦੋਂ ਲੋਕ ਧਰਨੇ ਪ੍ਰਦਰਸ਼ਨ ਕਰਨ ਲੱਗੇ ਆ ਨਾ ਇੱਥੇ, ਅਨਮੋਲ ਗਗਨ ਮਾਨ ਜੀ ਦਾ ਧਰਨੇ ਪ੍ਰਦਰਸ਼ਨ ਲੱਗੇ ਕਰਨ, ਮੁਰਦਾਬਾਦ ਲੱਗੇ ਕਰਨ, ਉਹ ਤਾਂ ਹੁਣ ਸੁੱਤੇ ਪਏ ਹੁਣ ਜਾਗੇ ਆ। ਇਹ ਤੁਸੀਂ ਤੁਹਾਡੇ ਸਾਹਮਣੇ ਦੇਖ ਲਓ, ਚਾਹੇ ਕੋਈ ਰਾਤ ਨੂੰ ਗਿਰ ਜਾਵੇ, ਕੋਈ ਮਰ ਜਾਵੇ, ਉਹਨਾਂ ਕੋਈ ਰਿਸਪੌਂਸਿਬਿਲਟੀ ਥੋੜੀ ਸਰਕਾਰ ਦੀ ਕੋਈ।
ਸਰਕਾਰਾਂ ਤਾਂ ਇਹ ਕਹਿ ਰਹੇ ਕਿ ਬਾਰਿਸ਼ ਕਰਕੇ ਚਲੋ ਟੁੱਟ ਗਈਆਂ ਸੜਕਾਂ, ਅਸੀਂ ਬਣਵਾ ਦਾਂਗੇ, ਬਾਰਿਸ਼ ਇੰਨੀ ਪਈ ਹੈ।
ਨਹੀਂ, ਸਰਕਾਰ ਚਾਰ ਸਾਲ ਪਹਿਲਾਂ ਕਿੱਥੇ ਸੀਗੀ?
ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਅਨਮੋਲ ਗਗਨ ਮਾਨ, ਉਹਦੇ ਪਰ ਸਰਕਾਰ ਕਿੱਥੇ ਸੁੱਤੀ ਪਈ ਤੀ? ਇਹਦਾ ਸਰਕਾਰ ਹੁਣ ਜਾਗੀ ਹੈ, ਜਦੋਂ ਲੋਕਾਂ ਦਾ ਵਿਰੋਧ ਲੱਗਿਆ ਹੁਣ ਤਾਂ ਹੁਣ ਜਾਗੀ ਹੈ ਸਰਕਾਰ।
ਸੋ ਧੰਨਵਾਦ। ਸੋ ਦੇਖਿਆ ਕਿ ਕਿੰਨੇ ਲੋਕ ਪਰੇਸ਼ਾਨ ਨੇ, ਹਾਲਾਂਕਿ ਸਰਕਾਰਾਂ ਨੂੰ ਬਹੁਤ ਮਾੜਾ ਚੰਗਾ ਬੋਲ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਵੀ ਇੱਥੇ ਹੋ ਰਿਹਾ ਹੈ, ਕਿ ਕਿੰਨਾ ਟ੍ਰੈਫਿਕ ਹੈ, ਔਰ ਮੈਂ ਤੁਹਾਨੂੰ ਦਿਖਾਇਆ ਕਿ ਜਾਮ ਕਿੰਨਾ ਹੈ, ਔਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਈ ਕਿ ਲੋਕ ਕਿੰਨੇ ਪਰੇਸ਼ਾਨ ਨੇ। ਪਰ ਲੋਕ ਉਰੇ ਤੱਕ ਗੱਲਾਂ ਕਰ ਰਹੇ ਨੇ, ਗਾਲਾਂ ਤੱਕ ਸਰਕਾਰਾਂ ਨੂੰ ਕੱਢ ਰਹੇ ਨੇ, ਪਰ ਸਰਕਾਰ ਕਹਿੰਦੇ ਨੇ ਕਿ ਲਗਾਤਾਰ ਕੰਮ ਵੀ ਕਰ ਰਹੀ ਹੈ। ਆਹ ਦੇਖੋ, ਆਹ ਗੱਡੀ ਦਾ ਗੱਡੀ ਦਾ ਹਾਲ ਦੇਖੋ ਕਿ ਕਿਸ ਤਰ੍ਹਾਂ ਦੜਾਕ ਦੇ ਕੇ ਆਵਾਜ਼ ਗੱਡੀ ਦੀ ਯਾਨੀ ਨੀਚੇ ਵੱਜਣ ਦੀ ਆਈ ਹੈ। ਸੋ ਦੇਖਿਆ ਕਿ ਆਪਾਂ ਮੈਂ ਉਹਨੂੰ ਕਹਾਂਗਾ ਕਿ ਅੱਗੇ ਤੱਕ ਆ ਜਾਣਾ। ਵੀਰੇ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਬੁਰਾ ਹਾਲ ਦੇਖਦੇ ਸੜਕ ਦਾ?
ਬਈ ਬਹੁਤ ਮਾੜਾ ਹਾਲ ਹੈ ਜੀ, ਕੱਖ ਨਹੀਂ ਕਰਦੇ। ਆ ਤੁਹਾਡੇ ਸਾਹਮਣੇ ਹੀ ਹੈ ਜੀ। ਵੋਟਾਂ ਵੋਟਾਂ ਦੇ ਟਾਈਮ ਆਉਂਦੇ ਆ, ਬਾਅਦ ਚ ਨਹੀਂ, ਫੋਟੋਆਂ ਖਿਚਾਉਣ ਆਉਂਦੇ ਆ, ਕਰਨਾ ਕੱਖ ਨਹੀਂ ਇਹਨਾਂ ਨੇ।
ਕੀ ਬਾਤ ਹੈ। ਸੋ ਦੇਖਿਆ ਕਿ ਲੋਕ ਕਿੰਨੇ ਪਰੇਸ਼ਾਨ ਨੇ। ਵੀਰੇ, ਕੁਝ ਕਹੋਗੇ ਸੜਕ ਬਾਰੇ?
मैं आता रहता हूँ इधर से, तो एक दिन मैं भी गिरते गिरते बचा था यहाँ से, कल परसों की बात है सुबह की।
ਅੱਛਾ।
तो बहुत खराब रोड है और बहुत टाइम से ही है यहाँ पे ऐसा, तो इसको ठीक करवाना चाहिए, करवाई नहीं प्रशासन। अब क्या बोले, आना जाना यही रास्ते से हमारा।
ਯਾਨੀ ਆਣਾ ਜਾਣਾ ਇੱਥੇ ਹੀ ਤਾਂ ਪਰੇਸ਼ਾਨੀ ਤਾਂ ਹੁੰਦੀ ਹੈ।
वो देखो, बहुत परेशानी होती है, वो देखो, वो वहाँ पे फंसा हुआ देखो।
ਸੋ ਦੇਖੇ ਕਿ ਕਿਸ ਦੇਖੋ ਇੱਕ ਐਕਟਿਵਾ ਵਾਲਾ, ਮੈਂ ਕਹਾਂਗਾ ਕਿ ਗੁਰਪ੍ਰੀਤ ਨੂੰ ਕਿ ਥੋੜਾ ਸ਼ਾਰਟ ਲੈ ਲੈਣਾ ਕਿ ਕਿਸ ਤਰੀਕੇ ਦੇ ਨਾਲ ਲੋਕ ਪਰੇਸ਼ਾਨ ਹੋ ਰਹੇ ਨੇ। ਔਰ ਆ ਦੇਖੋ ਬੱਸਾਂ ਬੱਸਾਂ ਵੀ ਜਾ ਰਹੀਆਂ ਨੇ ਔਰ ਰੋਂਗ ਸਾਈਡ ਦੇ ਬੱਸ ਵਾਲੇ ਨੂੰ ਪਰਵਾਹ ਨਹੀਂ ਹੈਗੀ ਕਿ ਮੈਂ ਰੋਂਗ ਸਾਈਡ ਜਾ ਰਿਹਾ, ਕਿਹੜੀ ਸਾਈਡ ਜਾ ਰਿਹਾ, ਪਰ ਇਹਨਾਂ ਨੂੰ ਇਹ ਹੁੰਦਾ ਕਿ ਸਵਾਰੀਆਂ ਚੱਕਣੀਆਂ ਨੇ। ਰੋਂਗ ਸਾਈਡ ਦੇ ਵਿੱਚ ਜਾ ਰਹੀ ਹੈ ਗੱਡੀ ਔਰ ਦੇਖਿਆ ਕਿ ਕੋਈ ਪਰਵਾਹ ਨਹੀਂ ਹੈਗੀ ਇਹਨਾਂ ਨੂੰ ਕਿ ਅਸੀਂ ਸਵਾਰੀ ਚੱਕਣੀ ਹੈ, ਇਹਨਾਂ ਨੇ ਬਸ ਜਾਣਾ। ਔਰ ਕਿੰਨਾ ਯਾਨੀ ਬੁਰਾ ਹਾਲ ਹੈ ਸੜਕ ਦਾ, ਫਿਰ ਵੀ ਦੇਖੋ ਜਾਮ ਇਦਾਂ ਹੀ ਲੱਗਦੇ ਨੇ। ਪਰ ਕਿਸ ਤਰੀਕੇ ਦੇ ਨਾਲ ਪਤਾ ਹੀ ਨਹੀਂ ਹੈਗਾ ਕਿ ਲੋਕੀ ਰੋਂਗ ਸਾਈਡ ਜਾ ਕੇ ਵੀ ਇਹ ਦੇਖਦੇ ਨੇ ਕਿ ਸਵਾਰੀ ਚੱਕਣੀ, ਪਰ ਇਦਾਂ ਹੀ ਜਾਮ ਲੱਗਦਾ। ਵੀਰੇ, ਕੀ ਕਹਿਣਾ ਚਾਹੋਗੇ ਤੁਸੀਂ ਕਿ ਸੜਕ ਦੇ ਬਾਰੇ?
ਭਾਜੀ, ਅਸੀਂ ਤੇ ਕਹਿੰਦੇ ਆ ਵੀ ਬਹੁਤ ਬੁਰਾ ਹਾਲ ਆ ਰੋਡ ਦਾ, ਬਣਨੀ ਚਾਹੀਦੀ ਆ ਛੇਤੀ ਤੋਂ ਛੇਤੀ ਜਿੰਨਾ ਵੀ ਆ। ਆਹ ਸਾਈਡ ਬਣ ਗਈ ਆ।
ਕਿੱਥੇ ਰਹਿੰਦੇ ਹੋ?
ਅਸੀਂ ਇੱਥੇ ਖਰੜ ਰਹਿੰਦੇ ਵੀਰੇ, ਖਰੜ ਹੀ ਖਰੜ ਹੀ।
ਅੱਛਾ, ਫਿਰ ਯਾਨੀ ਕਿੰਨੇ ਕੁ ਸਮੇਂ ਤੋਂ ਦੇਖ ਰਹੇ ਇੰਨੇ ਜਾਮ ਦੇ ਵਿੱਚ ਫਸਣਾ, ਹਾਲਾਂਕਿ ਬਾਰਿਸ਼ ਵੀ ਨਹੀਂ ਹੈਗੀ?
ਸਾਨੂੰ ਤੇ ਵੀਰੇ ਕਾਫੀ ਸਮਾਂ ਹੋ ਗਿਆ ਇੱਥੇ ਹੰਡਾਉਂਦਿਆਂ। ਅਸੀਂ ਇੱਥੇ ਆਪ ਸਗੋਂ ਲੰਘਾਉਂਦੇ ਰਹੇ ਹਾਂ, ਟ੍ਰੈਫਿਕ ਟਰੂਫਿਕ ਸਾਰੀ ਜਿੰਨੀ ਵੀ ਆਉਂਦੀ ਆ ਇੱਥੇ ਸਾਰੀ ਆਪ ਹੀ ਕਰਦੇ ਰਹੇ ਆ, ਜਿੰਨਾ ਵੀ ਇੱਥੇ ਹੈਗਾ ਸੀਗਾ।
ਸਰਕਾਰਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਭਾਈ ਹੁਣ ਲੱਗੇ ਆ ਉਹ ਵੀ, ਹੁਣ ਇੱਕ ਬਾਰਿਸ਼ਾਂ ਕਰਕੇ ਹੁਣ ਆ ਇੱਧਰ ਵਾਲੀ ਚੱਲ ਪਏ ਤੇ ਆਹ ਬਣ ਜੇ ਤੇ ਇਹਦਾ ਵੀ ਆ ਵੀ ਇੱਥੇ ਡੂੰਘੇ ਬਹੁਤ ਟੋਏ ਹੈਗੇ ਆ। ਹੂੰ
ਠੀਕ ਹੈ। ਸੋ ਦੇਖਿਆ ਕਿ ਬਹੁਤ ਸਾਰੇ ਲੋਕ ਆਪਣਾ ਦਰਦ ਦੱਸ ਰਹੇ ਨੇ ਕਿ ਕਿੰਨਾ ਮਾੜਾ ਹਾਲ ਹੈ, ਕਿਉਂਕਿ ਦੇਖਿਆ ਜਾਂਦਾ ਕਿ ਬਹੁਤ ਸਾਰੇ ਲੋਕ ਇਲਾਕੇ ਦੇ ਵਿੱਚ ਰਹਿੰਦੇ ਨੇ, ਕਿਉਂਕਿ ਸੜਕ ਇਹੀ ਲੱਗਦੀ ਹੈ, ਪਰ ਬਹੁਤ ਜਿਹੜੇ ਲੋਕ ਨੇ ਉਹ ਆਣਾ ਵੀ ਨਹੀਂ ਚਾਹੁੰਦੇ ਇਸ ਸੜਕ ਤੇ ਕਿ ਮਾੜਾ ਹਾਲ ਹੈ। ਔਰ ਕਈ ਤਾਂ ਸਰਕਾਰਾਂ ਨੂੰ ਉਰੇ ਤੱਕ ਕਹਦੇ ਕਿ ਇੰਨੇ ਸਾਲ ਹੋ ਗਏ ਸਰਕਾਰਾਂ ਨੂੰ ਬਣੀਆਂ ਨੂੰ, ਚਾਰ ਸਾਲ ਹੋ ਗਏ ਨੇ, ਪਰ ਸਰਕਾਰਾਂ ਨੇ ਹਜੇ ਤੱਕ ਇਹ ਨਹੀਂ ਦੇਖਿਆ ਇੰਨੇ ਸਾਲਾਂ ਦੇ ਵਿੱਚ ਕਿ ਇਹ ਸੜਕ ਬਣਾਈ ਜਾਵੇ।
ਗਰਾਊਂਡ ਲੈਵਲ ਤੇ ਅਸੀਂ ਦਿਖਾਇਆ ਤੁਹਾਨੂੰ ਇਹ ਖਰੜ ਦੇ ਇਲਾਕੇ ਦੀ ਤਸਵੀਰਾਂ। ਸੋ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਖਰੜ।